ਹਾਂਜੀ ਦੋਸਤੋ, ਧਨੌਲਾ ਪਸ਼ੂ ਮੇਲੇ ਦੇ ਵਿੱਚ ਆਪਾਂ ਖੜੇ ਹੋਏ ਆ ਜੀ ਤੇ ਅੱਜ ਤੁਹਾਨੂੰ ਦਿਖਾਉਣੇ ਆ ਨੀਲੀ ਰਾਵੀ ਨਸਲ ਦਾ ਬਹੁਤ ਹੀ ਮਸ਼ਹੂਰ ਸਾਹਣ, ਜਿਹੜਾ ਕਿ ਪਿੰਡ ਰੋਡੇ, ਜ਼ਿਲ੍ਹਾ ਮੋਗਾ ਨੇੜੇ ਬਾਘੇ ਪੁਰਾਣੇ ਦਾ ਹੈਗਾ। ਬਾਘਾ ਪੁਰਾਣਾ ਜਿਹੜਾ ਏਰੀਆ ਹੈਗਾ, ਰੋਡੇ ਪਿੰਡ ਆ, ਇਸ ਨਸਲ ਕਰਕੇ ਬਹੁਤ ਮਸ਼ਹੂਰ ਹੋਇਆ। ਤੇ ਅੱਜ ਬਾਈ ਹੋਰੀ ਧਨੌਲੇ ਮੇਲੇ ਦੇ ਵਿੱਚ ਪਹੁੰਚੇ ਨੇ ਉੱਤਰੀ ਭਾਰਤ ਦਾ ਚੈਂਪੀਅਨ ਝੋਟਾ ਲੈ ਕੇ, ਜਿਹੜਾ ਕਿ ਮੇਲਿਆਂ ਦੀ ਸ਼ਾਨ ਆ ਬਈ, ਜਿੱਥੇ ਵੀ ਜਾ ਕੇ ਖੜਦਾ ਲੋਕ ਫੋਟੋਆਂ ਕਰਾਉਂਦੇ ਨੇ। ਤੇ ਆਪਣੇ ਨਾਲ ਬਾਈ ਬੱਬਾ ਸਿੰਘ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਤੇ ਪਹਿਲਾਂ ਤਾਂ ਆਪਣਾ ਬਾਈ ਨਾਮ, ਐਡਰੈਸ ਪ੍ਰੋਪਰ ਦੱਸ ਦਿਓ ਜੀ।
ਮੇਰਾ ਦਵਿੰਦਰ ਸਿੰਘ ਬੱਬਾ ਨਾਂ ਜੀ, ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਜੀ। ਠੀਕ ਹੈ ਬਾਈ, ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਜੀ।
ਤੇ ਕਿੰਨੇ ਸਾਲਾਂ ਤੋਂ ਸ਼ੌਂਕ ਆ ਨੀਲੀ ਰਾਵੀ ਦਾ
ਬਾਈ ਜੀ? ਸਾਡਾ ਤਾਂ ਮੰਨ ਕੇ ਚਲੋ ਰੋਡੇ ਬਲੱਡ ਲਾਈਨ ਬਾਈ ਰਣਧੀਰ ਸਿੰਘ ਵੇਲੇ ਦੀ ਵੀ ਪੁਰਾਣੀ ਬਲੱਡ ਲਾਈਨ ਆ।
ਹਾਂਜੀ ਜੀ
ਕੌਰ ਸਾਹਿਬ ਦਾ ਸਾਹਣ ਆਇਆ ਸੀ ਸਾਡੇ ਕੋਲੇ ਫਰੀਦਕੋਟ ਰਾਜੇ ਦਾ, ਉਦੋਂ ਦੀ ਬਲੱਡ ਲਾਈਨ ਸਾਡੇ ਰੋਡੇ ਪਿੰਡ ਦੀ ਬਲੱਡ ਲਾਈਨ ਵੱਖਰੀ ਹੈ ਜੀ।
ਹਾਂਜੀ ਜੀ। ਠੀਕ ਆ, ਉਹ ਜਿਹੜੇ ਰਾਜੇ ਵਾਲੇ ਸਾਹਣ ਤੋਂ ਬਲੱਡ ਲਾਈਨ ਬਣੀ ਸੀ।
ਕੌਰ ਸਾਹਿਬ ਦੀ ਉਦੋਂ ਦੀ ਬਲੱਡ ਲਾਈਨ, ਰੋਡੇ ਬਲੱਡ ਲਾਈਨ ਵੱਖਰੀ ਹੈ ਜੀ। ਤਕਰੀਬਨ ਚੈਂਪੀਅਨ ਝੋਟੇ ਜਦੋਂ ਮੁਕਤਸਰ ਸਾਹਿਬ ਤੋਂ ਬਣਦੇ ਸੀ, ਉਹ ਰੋਡੇ ਬਲੱਡ ਲਾਈਨ ਦੇ ਮੰਨ ਲਓ ਤਕਰੀਬਨ ਹੁਣ ਤਾਂ ਨੀਲੀ ਰਾਵੀ ਦੇ ਝੋਟੇ ਬਹੁਤ ਹੋ ਗਏ, ਉਦੋਂ ਥੋੜੇ ਝੋਟੇ ਸੀ ਜੀ ਨੀਲੀ ਰਾਵੀ ਦੇ।
ਹਾਂਜੀ। ਹਾਂਜੀ ਜੀ। ਹੂੰ ਹੂੰ। ਠੀਕ ਹੈ ਬਾਈ। ਤੇ ਬਾਈ ਆਪਾਂ ਇਹ ਸਾਹਣ ਦੀ ਗੱਲ ਕਰੀਏ, ਇਹਦਾ ਨਾਮ ਦੱਸਿਓ, ਉਮਰ ਕਿੰਨੀ ਹੋਗੀ ਤੇ ਕੀ ਰਿਕਾਰਡ ਰਿਹਾ ਇਹਦਾ ਜੀ?
ਇਹ ਬਾਈ ਜੀ ਬਾਰਾਂ ਸਾਲਾਂ ਦਾ ਹੋ ਗਿਆ ਇਹ।
ਬਾਰਾਂ ਸਾਲਾਂ ਦਾ ਜੀ।
ਬਾਰਾਂ ਸਾਲਾਂ ਦਾ ਹੋ ਗਿਆ।
ਹਾਂਜੀ।
ਇਹ ਪਟਿਆਲੇ ਮੇਲਾ ਲੱਗਿਆ ਸੀ, ਉਦੋਂ ਦਾ ਚੈਂਪੀਅਨ ਹੈ ਮੁਕਤਸਰ ਸਾਹਿਬ ਦਾ ਤੇ ਪੀਡੀਐਫ ਦਾ ਤਕਰੀਬਨ ਜਲਿਆਂ ਵਾਲੇ ਮੇਲੇ ਤੇ ਜਦੋਂ ਬਾਦਲ ਦੇ ਰਾਜ ਚ ਹੁੰਦੇ ਸੀ ਜੀ, ਪਤਾ ਹੀ ਨਹੀਂ ਕਿੰਨੇ ਕੁ ਲਾਤੇ ਅਸੀਂ।
ਜੀ। ਹਾਂਜੀ ਜੀ। ਸਾਰੇ ਜਿੱਥੇ ਜਾਂਦਾ ਸੀ ਜਿੱਤ ਕੇ ਆਉਂਦਾ।
ਹਾਂਜੀ, ਉਦੋਂ ਤਾਂ ਮਹਾਰਾਜ ਦੀ ਕਿਰਪਾ ਨਾਲ ਜਿੱਥੇ ਜਾਂਦੇ ਸੀਗੇ, ਤਕਰੀਬਨ ਮਹਾਰਾਜ ਦੀ ਕਿਰਪਾ ਹੀ ਸੀ ਜੀ।
ਹਾਂਜੀ ਤਿੰਨ ਵੱਡੇ ਮੇਲਿਆਂ ਦਾ ਚੈਂਪੀਅਨ ਆ, ਮੁਕਤਸਰ, ਪਟਿਆਲਾ ਤੇ ਪੀਡੀਐਫ ਮੇਲੇ ਦਾ।
ਚੈਂਪੀਅਨ ਹੈ, ਹਾਂਜੀ।
ਤੇ ਬਾਈ ਇਹਦਾ ਮਾਂ ਵਾਲੇ ਪਾਸਿਓਂ ਰਿਕਾਰਡ ਕਿਵੇਂ ਹੈਗਾ ਜੀ?
ਮਾਂ ਵੀ ਜੀ ਸਾਡੇ ਕੋਲੇ ਇਸ ਵਕਤ ਵੀ ਇਹਦੀ ਹੈਗੀ ਹੈ।
ਅੱਛਾ ਜੀ।
ਤੇਈ ਕਿਲੋ ਸੱਤ ਸੌ ਗ੍ਰਾਮ ਮੁਕਤਸਰ ਮੇਲੇ ਦੀ ਚਵਾਈ ਹੋਈ ਹੈ ਜੀ ਇਹਦੀ ਮਾਂ ਦੀ।
ਤੇਈ ਕਿਲੋ ਸੱਤ ਸੌ ਤੇ ਇਹਦਾ ਆਪਦਾ ਰਿਜ਼ਲਟ ਜੇ ਗੱਲ ਕਰੀਏ, ਬੱਚੇ ਕਿਵੇਂ ਦੇ ਪੈਦਾ
ਸੱਤ ਸੌ ਗ੍ਰਾਮ ਦੀ। ਆਪਦਾ ਜੀ ਮੰਨ ਕੇ ਚੱਲੋ ਉਹ ਝੋਟੀ ਉੱਥੇ ਝੋਟੀ ਖੜੀ ਹੈ।
ਹਾਂਜੀ।
ਪਹਿਲੇ ਸੂਏ ਦਾ ਪੰਦਰਾਂ ਕਿਲੋ ਦਾ ਰਿਕਾਰਡ ਹੈ ਸਾਡੇ ਕੋਲੇ।
ਹੂੰ
ਹੁਣ ਅਸੀਂ ਲੇਵੇ ਵਾਲੀਆਂ ਚ ਪਾਉਣੀ ਆ ਉਹ।
ਅੱਛਾ ਜੀ।
ਤੇ ਪੌਣੀ ਚੁਆਈ ਚ ਸੀਗੀ ਤੇ ਥੋੜੀ ਢਿੱਲੀ ਹੋ ਗਈ ਸੀਗੀ, ਇਸੇ ਕਰਕੇ ਲੇਵੇ ਵਾਲੀਆਂ ਚ ਪਾਉਣੀ ਹੈ।
ਜੀ। ਹੈ। ਹਾਂਜੀ।
ਮੰਨ ਕੇ ਚੱਲੋ ਪਹਿਲੇ ਸੂਏ ਦਾ ਜੀ ਤਕਰੀਬਨ ਚੌਦਾਂ, ਸਾਢੇ ਚੌਦਾਂ, ਪੰਦਰਾਂ ਕਿਲੋ ਦਾ ਰਿਕਾਰਡ ਹੈਗਾ ਜੀ।
ਠੀਕ ਹੈ ਬਾਈ।
ਹਾਂਜੀ।
ਬਾਕੀ ਦਾ ਬਾਈ ਰਿਜ਼ਲਟ ਬਹੁਤ ਆਇਆ, ਬਾਈ ਹੋਰਾਂ ਦੇ ਪੋਸਟਰ ਲੱਗੇ, ਆਪਾਂ ਵੀਡੀਓ 'ਚ ਵੀ ਫੋਟੋਆਂ ਲਾ ਦਿਆਂਗੇ। ਤੇ ਬੱਚੇ ਹੁਣ ਤੱਕ ਕਿੰਨੇ ਆ ਗਏ ਹੋਣਗੇ ਅੰਦਾਜ਼ਨ?
ਬੱਚੇ ਦਾ ਇਹ ਸਾਡੇ ਤਾਂ ਆਪਦੇ ਵੇਚੇ ਵੀ ਜਿੰਨੇ ਅਸੀਂ ਮੰਨ ਕੇ ਚੱਲੋ ਮਹਾਰਾਜ ਦੀ ਕਿਰਪਾ ਨਾਲ ਬਹੁਤ, ਤੇ ਤਕਰੀਬਨ ਹੁਣ ਵੀ ਦੋ ਤਿੰਨ ਝੋਟੀਆਂ ਪਾਉਣੀਆਂ ਮੇਲੇ ਦੇ ਵਿੱਚ।
ਹਾਂਜੀ ਜੀ, ਚੁਆਈ ਦੇ ਵਿੱਚ?
ਚੁਆਈ ਚ ਨਹੀਂ ਜੀ, ਬਿਊਟੀ
ਸਨੱਖ ਪੁਣੇ ਚ। ਠੀਕ ਹੈ ਜੀ। ਤੇ ਇਹਦਾ ਸੀਮਨ ਵੀ ਹੁੰਦਾ ਆਪਣੇ ਕੋਲ?
ਹਾਂ, ਸੀਮਨ ਵੀ ਹੈਗਾ ਜੀ।
ਸੀਮਨ ਜੇ ਕਿਸੇ ਨੇ ਲੈਣਾ ਹੋਵੇ ਕਿਵੇਂ ਲੈ ਸਕਦਾ ਤੁਹਾਡੇ ਤੋਂ?
ਸੀਮਨ ਜੀ ਮੰਨ ਕੇ ਚੱਲੋ ਊਂ ਅਸੀਂ ਢਾਈ ਸੌ ਦਾ ਸਟਾਲ ਦਿੰਨੇ ਆ।
ਹਾਂਜੀ।
ਜੇ ਮੰਨ ਕੇ ਚੱਲੋ ਕਈ ਵਾਰੀ ਤਕਰੀਬਨ ਹਰ ਇੱਕ ਬੰਦੇ ਤੋਂ ਨਹੀਂ ਗੁੰਜਾਇਸ਼ ਹੁੰਦੀ ਤੇ ਮੈਂ ਤਾਂ ਮੰਨ ਕੇ ਚੱਲੋ ਜੇ ਪਿੰਡ ਬੰਦਾ ਆਉਂਦਾ, ਉਹਨੂੰ ਜੇ ਦੂਰੋਂ ਜਾਂਦਾ ਫ੍ਰੀ ਵੀ ਦੇ ਦੇਈਦਾ।
ਜੀ ਜੀ ਫ੍ਰੀ ਵੀ ਦੇ ਦਿੰਦਾ, ਵਧੀਆ ਗੱਲ ਆ ਬਾਈ।
ਮੰਨ ਕੇ ਚੱਲੋ ਬਰੀਡ ਬਣੂਗੀ ਜੀ ਤੇ ਫੇਰ ਹੀ ਮੰਨ ਕੇ ਚੱਲੋ।